ਤੁਹਾਨੂੰ ਅੱਜ ਇੱਕ ਉਹ ਦਰਦ ਭਰੀ ਕਹਾਣੀ ਦਿਖਾਉਣ ਦੇ ਲਈ ਆਏ ਆ, ਜਿੱਥੇ ਇੱਕ ਚਾਰ ਬੱਚੇ, ਮਤਲਬ ਚਾਰ ਗੁੱਡੀਆਂ ਤੇ ਇੱਕ ਬੇਟਾ, ਚਾਰ ਲੜਕੀਆਂ ਇੱਕ ਲੜਕਾ, ਉਹਨਾਂ ਦੀ ਮਾਂ, ਪੰਜ ਬੱਚਿਆਂ ਦੀ ਮਾਂ ਪਿਛਲੇ 3 ਜਾਂ 4 ਸਾਲ ਤੋਂ ਬਿਮਾਰੀ ਨਾਲ ਜੂਝ ਰਹੀ ਹੈ। ਪਤਾ ਲੱਗਿਆ ਸਾਡੀ ਟੀਮ ਨੂੰ, ਅਸੀਂ ਪਹੁੰਚੇ ਜਾਣਨ ਦੇ ਲਈ ਉਹਨਾਂ ਦਾ ਹਾਲ, ਤਾਂ ਜੋ ਕੋਈ ਸਮਾਜ ਸੇਵੀ ਸੰਸਥਾ ਜਾਂ ਜਿਹੜੀ ਸਾਡੀ ਸਰਕਾਰਾਂ ਨੇ ਇਹਨਾਂ ਦੀ ਬਾਂਹ ਫੜੇ। ਆਓ ਪਹਿਲਾਂ ਤੁਹਾਨੂੰ ਘਰ ਦੇ ਹਾਲਾਤ ਦਿਖਾ ਦਈਏ ਤੇ ਗੱਲਬਾਤ ਕਰਦੇ ਹਾਂ ਅੱਗੇ। ਪਹਿਲਾਂ ਦਿਖਾ ਦਈਏ ਇਹ ਪੂਰਾ ਤੁਹਾਨੂੰ ਆਪਾਂ ਦਿਖਾ ਦਈਏ। ਪਹਿਲਾਂ ਵਾਰਡ ਨੰਬਰ 1 ਦੇ ਵਿੱਚ ਹੈ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਆ, ਸ਼੍ਰੀ ਅਨੰਦਪੁਰ ਸਾਹਿਬ ਵਾਰਡ ਨੰਬਰ 1 ਦੇ ਵਿੱਚ ਪਿੰਡ ਮਜਾਰਾ, ਉੱਥੇ ਦੀਆਂ ਤਸਵੀਰਾਂ ਨੇ। ਹਾਲਾਤ ਘਰ ਦੇ ਵੀ ਨਾਲ ਦੇਖ ਲਿਓ। ਮਕਸਦ ਇਹ ਸੀਗਾ ਕਿ ਤੁਹਾਨੂੰ ਪਹਿਲੇ ਘਰ ਦੇ ਹਾਲਾਤ ਵੀ ਦਿਖਾ ਦਈਏ ਕਿ ਘਰਾਂ ਦੇ ਹਾਲਾਤ ਕਿਹੋ ਜਿਹੇ ਨੇ ਤੇ ਬਿਮਾਰੀ ਕਿਹੋ ਜਿਹੀ ਹੈ। ਬਿਮਾਰੀ ਦੇ ਹਾਲਾਤ ਤੇ ਘਰਾਂ ਦੇ ਹਾਲਾਤ ਦੋਨੋਂ ਚੀਜ਼ਾਂ ਤੁਹਾਨੂੰ ਦਿਖਾਉਣ ਦੇ ਲਈ ਬਿਲਕੁਲ ਆਪਾਂ ਪਹਿਲਾਂ ਰਸਤੇ ਤੋਂ ਸ਼ੁਰੂ ਕੀਤੀ ਉਹ ਗੱਲ ਕਿ ਆਪਾਂ ਹਾਲਾਤ ਇਹਨਾਂ ਦੇ ਦਿਖਾਈਏ, ਜਿੱਥੇ ਇੱਕ ਪੰਜ ਬੱਚਿਆਂ ਦੀ ਮਾਂ ਪੀੜਤ ਆ, ਜੂਝ ਰਹੀ ਹੈ ਬਿਮਾਰੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਕੇਸਰੋ।
ਤੇ ਕੀ ਗੱਲ ਹੋਈ ਤੁਹਾਨੂੰ ਜੀ?
ਕਿਡਨੀ ਖਰਾਬ ਹੋ ਗਈ ਹੈ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
2 ਸਾਲ ਹੋ ਗਏ।
ਬੱਚੇ ਕਿੰਨੇ ਆ ਤੁਹਾਡੇ?
ਪੰਜ ਗਏ।
ਹਸਬੈਂਡ ਕੀ ਕਰਦੇ?
ਦੁਕਾਨ ਛੋਟੀ ਹੈ ਇੱਥੇ ਉਰੇ।
ਤਾਂ ਬੋਲਿਆ ਨਹੀਂ ਜਾ ਰਿਹਾ ਕਿਉਂਕਿ ਅੱਖਾਂ ਦੇ ਵਿੱਚ ਹੰਝੂ ਤੁਸੀਂ ਦੇਖ ਸਕਦੇ ਹੋ। ਜਿਸ ਇਨਸਾਨ ਨੂੰ ਪਤਾ ਹੈ ਕਿ 3 ਸਾਲ ਤੋਂ ਪੀੜਤ ਨੇ ਉਹ ਕਿਡਨੀਆਂ ਦੀ ਬਿਮਾਰੀ ਤੋਂ, ਤੇ ਘਰ ਦੇ ਹਾਲਾਤ ਦੇਖ ਕੇ ਤੁਸੀਂ ਦੇਖ ਸਕਦੇ ਹੋ ਕਿ ਇਹ ਇਲਾਜ ਕਰਾਉਣ ਦੇ ਜਿਹੜੇ ਯੋਗ ਹੈਗੇ ਨੇ, ਕਿਉਂਕਿ ਸਾਡੇ ਵੀ ਬੁੱਲ ਕੰਬਦੇ ਆ ਗੱਲ ਕਰਨ ਲੱਗੇ ਉਹ ਚੀਜ਼ਾਂ, ਉਹ ਗੱਲ ਕਹਿਣ ਲੱਗਿਆ ਕਿ ਹਾਲਾਤ ਘਰ ਦਾ ਗੁਜ਼ਾਰਾ ਤਾਂ ਅੱਜ ਬੜਾ ਔਖਾ ਹੁੰਦਾ ਹੋਣਾ ਜੀ।
ਹਾਂਜੀ, ਕੁੜੀਆਂ ਲੱਗੀਆਂ ਵਾ ਦੁਕਾਨ ਤੇ ਕੰਮ ਕਰਨ।
ਬੱਚੇ ਕੰਮ ਕਰ ਰਹੇ?
ਹਾਂਜੀ।
ਪੜ੍ਹਦੇ ਆ ਜੀ? ਬੱਚੇ ਪੜ੍ਹਦੇ ਕਿੰਨੇ ਆ?
ਇੱਕ ਪੜ੍ਹ, ਦੋ ਪੜ੍ਹਦੇ, ਮੁੰਡਾ ਨਾਲ ਕੁੜੀ।
ਤੇ ਘਰ ਦਾ ਗੁਜ਼ਾਰਾ ਜਿਹੜਾ ਹੈ ਉਹ ਬੱਚੀਆਂ ਦੁਕਾਨਾਂ ਤੇ ਨੌਕਰੀ ਕਰ ਰਹੀਆਂ ਨੇ ਤਾਂ ਘਰ ਦਾ ਗੁਜ਼ਾਰਾ ਚੱਲ ਰਿਹਾ ਹੈ, ਕਿਉਂਕਿ ਜਿਹੜੇ ਇਹਨਾਂ ਦੇ ਬੱਚਿਆਂ ਦੇ ਫਾਦਰ ਸਾਹਿਬ ਜਾਂ ਇਹਨਾਂ ਦੇ ਹਸਬੈਂਡ ਉਹ ਵੀ ਕਿਸੇ ਬਿਮਾਰੀ ਤੋਂ ਪੀੜਤ ਆ। ਤਸਵੀਰਾਂ ਦੇਖ ਸਕਦੇ ਹੋ। ਇਸ ਕਰਕੇ ਇੱਥੇ ਆਪਾਂ ਪਹੁੰਚੇ ਆ ਕਿ ਆਪਾਂ ਉਹਨਾਂ ਸਮਾਜ ਸੇਵੀਆਂ ਨੂੰ ਜਾਂ ਸਰਕਾਰਾਂ ਨੂੰ ਇਹਨਾਂ ਦੇ ਦਰਦ ਦੱਸ ਸਕੀਏ ਕਿ ਕਿਸ ਤਰ੍ਹਾਂ ਇਲਾਜ ਦੇ ਲਈ ਵੀ ਮੁਹਤਾਜ ਹੈਗੇ ਨੇ ਪਰਿਵਾਰ। ਜਿੱਥੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਦੁਨੀਆ ਚੰਦ ਤੇ ਪਹੁੰਚ ਗਈ ਹੈ, ਕੁਝ ਪਰਿਵਾਰ ਅਜਿਹੇ ਵੀ ਹੈਗੇ Punjab ਦੇ ਵਿੱਚ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਵਾਰਡ ਨੰਬਰ 1 ਦੇ ਵਿੱਚ, ਜੋ ਅੱਜ ਇਲਾਜ ਦੇ ਲਈ ਵੀ ਮੁਹਤਾਜ ਨੇ। ਇਹਨਾਂ ਕੋਲੇ ਪਹੁੰਚਣ ਦੀ ਤਸਵੀਰਾਂ ਤੁਹਾਨੂੰ ਤਾਂ ਦਿਖਾ ਰਿਹਾ ਕਿ ਇਹਨਾਂ ਦਾ ਦੁੱਖ ਸਮਝ ਕੇ, ਜਿਹਨਾਂ ਦੁੱਖ ਦੇਖ ਕੇ ਘੱਟੋ ਘੱਟ ਕੋਈ ਸਮਾਜ ਸੇਵੀ ਆਵੇ, ਇਹਨਾਂ ਦੀ ਬਾਂਹ ਫੜੇ, ਕੋਈ ਸਰਕਾਰ ਆਵੇ, ਇਹਨਾਂ ਦੀ ਬਾਂਹ ਫੜੇ। ਆਪਾਂ ਗੱਲਬਾਤ ਕਰਨਾ। ਤੁਹਾਡੇ ਕੀ ਲੱਗਦੀ?
ਦਰਾਣੀ ਹੋਈ ਲੱਗਦੀ।
ਕਿੱਦਾਂ ਦੇ ਹਾਲਾਤ ਇਹਨਾਂ ਦੇ, ਕਿੰਨੇ ਸਮੇਂ?
ਹਾਲਾਤ ਖਰਾਬ ਹੈ ਜੀ, ਕਿਆ ਕਰਨਾ, ਦੋਨੇ ਜੀ ਬਿਮਾਰ ਹੈਗੇ, ਬੁਰਾ ਹਾਲ ਹੈ ਇਹਨਾਂ ਦਾ। ਹਾਂਜੀ।
ਕਿੰਨੇ ਕੁ ਸਮੇਂ ਤੋਂ ਜੀ?
2-3 ਸਾਲ ਹੋ ਗਏ ਇਹਨੂੰ ਤਾਂ, ਇਹ ਪਹਿਲਾਂ ਇਹ ਤਾਂ ਹੁਣ 2 ਸਾਲ ਇਹਨੂੰ ਵੀ ਹੋ ਗਏ। ਹਾਂਜੀ, ਤੀਆ ਸਾਲ ਲੱਗ ਪਿਆ। ਹੁਣ ਤਾਂ ਬੁਰਾ ਹਾਲ ਹੈ, ਕਿਆ ਕਰਨਾ, ਰੋਟੀ ਤੇ ਵੀ ਤੰਗ ਹੈ ਵਿਚਾਰੇ ਬਾਜ਼ਾਰ ਹੈ। ਹਾਂਜੀ।
ਬੱਚਿਆਂ ਦਾ ਫਿਰ ਪਾਲਣ ਪੋਸ਼ਣ ਕਿੱਦਾਂ ਚੱਲਦਾ?
ਬਸ ਏਦਾਂ ਹੀ ਚੱਲੀ ਜਾਂਦਾ, ਮਾੜਾ ਮੋਟਾ ਦੁਕਾਨਾਂ ਤੇ ਲੱਗੀਆਂ ਹੁੰਦੀਆਂ ਗੁੱਡੀਆਂ ਤੋਂ ਉਹ ਕਰਿਆ ਕਰਦੀਆਂ ਟਾਈਮ ਪਾਸ, ਮਾੜਾ ਮੋਟਾ ਰਿਸ਼ਤੇਦਾਰ ਕਰਦੇ ਤੇ ਹੁਣ ਰਿਸ਼ਤੇਦਾਰ ਵੀ ਕਿੰਨੇ, ਉਹ ਵੀ ਗਰੀਬ ਆ ਵਿਚਾਰੇ, ਉਹ ਵੀ ਅਮੀਰ ਨਹੀਂ ਬਹੁਤੇ, ਸਾਰੇ ਦਿਹਾੜੀ ਧੱਪੇ ਵਾਲੇ, ਨੌਕਰੀ ਵਾਲਾ ਕੋਈ ਨਹੀਂ ਹੈ।
ਘਰ ਦੇ ਵਿੱਚ ਕੰਮ ਕੀ ਕੀ ਕਿਹੜੇ, ਜਿਹੜਾ ਇਹਨਾਂ ਦੇ ਘਰ ਵਾਲੇ ਕੀ ਕੰਮ ਕਰਦੇ ਜਾਂ ਤੁਸੀਂ ਕੀ ਕੰਮ, ਤੁਹਾਡੇ ਘਰ ਦੇ ਕੀ ਕੰਮ ਕਰਦੇ?
ਸਾਡੇ ਦਿਹਾੜੀ ਹੋਈ ਕਰਦੇ ਅਸੀਂ ਵੀ। ਹਾਂਜੀ।
ਤੁਸੀਂ ਵੀ ਇੰਨੇ ਯੋਗ ਹੈ ਨਹੀਂ ਕਿ ਇਹਨਾਂ ਦਾ ਇਲਾਜ ਕਰਾ ਦਿਓ?
ਸਾਡੇ ਤੇ ਕਿੱਥੇ ਹੁੰਦਾ, ਅਸੀਂ ਤਾਂ ਰੋਟੀ ਪਾਣੀ ਆਪਣੇ ਮਸੀਂ ਤੋਰਦੇ ਹਾਂ ਜੀ। ਹਾਂਜੀ।
ਤਾਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਜੀ। ਕਦੋਂ ਤੋਂ ਇਹ ਜਿਹੜੇ ਹੰਢਾ ਰਹੇ ਨੇ ਦੁੱਖ?
ਇਹਨੂੰ ਤੇ ਤੀਏ ਸਾਲ ਲੱਗੇ ਜੀ। ਹਾਂਜੀ।
ਤੁਸੀਂ ਕੀ ਕੰਮ ਕਰਦੇ?
ਅਸੀਂ ਦਿਹਾੜੀ ਕੰਮ ਕਰਦੇ ਹਾਂ।
ਦਿਹਾੜੀਆਂ ਹੀ ਕਰਦੇ।
ਹਾਂਜੀ।
ਤੁਹਾਡੇ ਕੀ ਲੱਗਦੇ ਤੁਹਾਡੇ?
ਸਾਡੀ ਭਰਜਾਈ ਲੱਗਦੀ।
ਛੋਟੇ ਭਰਾ ਦੀ ਘਰ ਵਾਲੀ ਹੈ?
ਹਾਂਜੀ।
ਤੇ ਤੁਹਾਡੇ ਕੋਲ ਵੀ ਇੰਨੀ ਹਿੰਮਤ ਹੈ ਨਹੀਂ ਕਿ ਇਹਨਾਂ ਦਾ ਇਲਾਜ ਕਰਾ ਸਕੋ?
ਨਹੀਂ, ਆਪ ਦਿਹਾੜੀ ਲਾ ਕੇ ਮਸੀਂ ਟਾਈਮ ਕੱਢੀ ਦਾ ਜੀ। ਹਾਂਜੀ।
ਜਦੋਂ ਇਹਨਾਂ ਦਾ ਦੁੱਖ ਦੇਖਦੇ ਹੋ ਫਿਰ ਦਿਲ ਤੇ ਕੀ ਬੀਤਦੀ ਹੈ?
ਨਹੀਂ, ਦਿਲ ਤਾਂ ਸਾਡਾ ਦੁਖੀ ਹੁੰਦਾ ਹੀ ਹੈ। ਹਾਂਜੀ। ਬਾਕੀ ਰਿਸ਼ਤੇਦਾਰ ਮਾੜਾ ਮੋਟਾ ਕਰੀ ਜਾਂਦੇ ਜੀ। ਹਾਂਜੀ।
ਤਾਂ ਬੋਲਣ ਕੀ ਹੈ, ਕਿਉਂਕਿ ਲਫ਼ਜ਼ ਨਹੀਂ ਹੈ ਬੋਲਣ ਦੇ ਲਈ, ਕੀ ਦੱਸਣ, ਕਿਉਂਕਿ ਇੱਕ ਪਾਸੇ ਬਿਮਾਰੀ ਤੇ ਦੂਜੇ ਪਾਸੇ ਗਰੀਬੀ। ਗਰੀਬੀ ਅਜਿਹੀ ਬਿਮਾਰੀ ਹੁੰਦੀ ਆ ਜਿਹਦੇ ਚੋਂ ਨਿਕਲਣਾ ਬੜਾ ਮੁਸ਼ਕਲ ਹੁੰਦਾ, ਪਰ ਜੇਕਰ ਗਰੀਬ ਨੂੰ ਬਿਮਾਰੀ ਚਿੰਬੜ ਜੇ ਤਾਂ ਉਹਦੇ ਹਾਲਾਤ ਕੀ ਹੋ ਸਕਦੇ ਆ। ਔਰ ਗੱਲਬਾਤ ਕਰ ਲੈਂਦੇ ਆ, ਉਹਨਾਂ ਦੇ ਹਸਬੈਂਡ ਸਾਡੇ ਨਾਲ ਬੈਠੇ ਹੋਏ ਨੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੋਗਿੰਦਰ ਸਿੰਘ।
ਜੋਗਿੰਦਰ ਜੀ, ਪਹਿਲਾਂ ਆਪ ਬਿਮਾਰ ਸੀਗੇ, ਮਗਰੋਂ ਘਰ ਵਾਲੀ ਵੀ ਹੋ ਗਈ।
ਹਾਂਜੀ। ਮੈਂ 3, 3.5 ਸਾਲ ਤੋਂ ਮੈਨੂੰ ਨਾ ਸਾਹ ਦੀ ਪ੍ਰੋਬਲਮ ਹੋ ਗਈ ਤੇ ਮੇਰਾ ਵੀ ਇਲਾਜ ਚੱਲ ਰਿਹਾ ਸੀ ਉੱਧਰ, ਮੇਰੀ ਮਿਸਿਸ ਬਿਮਾਰ ਹੋ ਗਈ। ਚੰਡੀਗੜ੍ਹ ਗਏ, ਸਾਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਸੀ। ਉਹਨਾਂ ਨੇ ਦੋ ਹੀ ਕਿਡਨੀਆਂ ਡਾਇਵਰਸ ਕਰ ਦਿੱਤੀਆਂ ਸੀ। ਤੇ ਡਾਇਵਰਸ ਕਰਨ ਤੋਂ ਬਾਅਦ ਜਿਸ ਵੇਲੇ ਸਾਨੂੰ ਪਤਾ ਲੱਗਾ, ਇਹਨਾਂ ਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਹੋ ਗਿਆ, ਸਾਡੇ ਤਾਂ ਪੈਰਾਂ ਥੱਲੋਂ ਮਿੱਟੀ ਨਿਕਲ ਗਈ। ਫਿਰ ਅਸੀਂ ਸੋਚਿਆ ਵੀ ਚਲੋ ਕੁਛ ਹੱਲ ਕਰੀਏ। ਤਕਰੀਬਨ 2 ਸਾਲ ਇਲਾਜ ਚੱਲਿਆ, 10-12 ਲੱਖ ਰੁਪਏ ਲੱਗ ਚੁੱਕਿਆ। ਆਸ਼ੁਮਾਨ ਕਾਰਡ ਵੀ ਚੱਲਿਆ। ਕਾਰਡ ਉੱਥੇ ਚੱਲਦਾ ਜਿੱਥੇ ਦਾਖਲ ਹੋਵੇ, ਬਾਹਰਲੀਆਂ ਦਵਾਈਆਂ ਤੇ ਕੋਈ ਕਾਰਡ ਨਹੀਂ ਚੱਲਦਾ।
ਡਾਇਲਸਿਸ ਹੁੰਦਾ ਰਹਿੰਦਾ?
ਡਾਇਲਸਿਸ ਤੀਜੇ ਦਿਨ ਹੁੰਦਾ ਡਾਇਲਸਿਸ, ਤੇ 2 ਸਾਲ ਡਾਇਲਸਿਸ ਕਰਾਉਂਦੇ ਹੁੰਦੇ ਸਨ।
ਕਿਸੇ ਨੇ ਕੋਈ ਮਦਦ ਕੀਤੀ ਜਾਂ ਸਰਕਾਰਾਂ ਨੇ, ਜਿਵੇਂ ਸਰਕਾਰਾਂ ਵੋਟਾਂ ਲੈਣ ਆਉਂਦੀਆਂ, ਕਿਸੇ ਨੇ ਮਦਦ ਕੀਤੀ ਹੋਵੇ?
ਸਰਕਾਰਾਂ ਦੀ ਮਦਦ ਇਹੀ ਹੈ ਵੀ ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਅਜੇ ਤੱਕ।
ਤੇ ਦੂਆ ਨੰਬਰ ਜਿਹੜਾ ਆਯੁਸ਼ਮਾਨ ਕਾਰਡ ਆ, ਉਹ ਚੱਲਦਾ ਹੈਗਾ, ਉਹਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਰਾਹਤ ਮਿਲਦੀ ਹੈਗੀ।
ਉਹ ਵੀ ਤਾਂ ਜੇ ਦਾਖਲ ਹੋ।
ਜੇ ਦਾਖਲ ਹੋਈਏ ਤਾਂ, ਬਾਹਰ ਇੱਦਾਂ ਨਹੀਂ।
ਏਦਾਂ ਨਹੀਂ।
ਬਾਕੀ ਮਦਦ ਭਰਾਵਾਂ ਨੇ ਬੜੀ ਮਦਦ ਕੀਤੀ ਨਾਲ, ਉਹਨਾਂ ਨੇ ਪੈਸੇ ਨਾਲ ਪੈਸਾ ਵੀ ਖਰਚਾ ਹੈ। ਅਸੀਂ ਵੀ ਦਿਹਾੜੀਦਾਰ ਬੰਦੇ, ਉਹ ਵੀ ਦਿਹਾੜੀਦਾਰ ਹੈ। ਇੱਕ ਦੂਜੇ ਨੂੰ ਕਿੰਨਾ ਕੁ ਪਾਲ ਸਕਦਾ ਕੋਈ?
ਪੰਜਾਬੀ ਲੋਕ ਅਣਖੀ ਹੁੰਦੇ ਆ।
ਜੀ।
ਅੱਜ ਇੱਥੋਂ ਤੱਕ ਤੁਸੀਂ ਪਹੁੰਚ ਗਏ ਹੋ ਕਿ ਬੱਚਿਆਂ ਨੂੰ ਨੌਕਰੀਆਂ ਕਰਨੀਆਂ ਪੈ ਰਹੀਆਂ।
ਜੀ ਹਾਂ, ਬੇਟੀ ਮੇਰੀ ਨੂੰ ਦੁਕਾਨਾਂ 'ਤੇ ਕੰਮ ਕਰੇ, ਮੈਂ ਵੀ ਦੁਕਾਨ ਸੀਗੀ, ਮੇਰੀ ਦੁਕਾਨ ਵੀ ਫੇਲ ਹੋ ਗਈ, ਕਿਉਂਕਿ ਹੁਣ ਪੈਸਾ ਉੱਧਰ ਸਰਕਲ ਹੋ ਗਿਆ, ਇਸ ਕਰਕੇ ਦੁਕਾਨ ਵੀ ਨਹੀਂ ਮੁੱਲ ਚੱਲ ਸਕੀ।
ਹੁਣ ਆਸ ਕਿਤੋਂ ਕਰਦੇ ਹੋ?
ਆਸ ਪਰਮਾਤਮਾ ਦੇ ਆਸ ਹੀ ਬਸ, ਵੀ ਪਰਮਾਤਮਾ ਕੁਛ ਹੱਲ ਕਰੇ। ਬਾਕੀ ਤੁਹਾਡੇ ਵਰਗੇ ਭਰਾਵਾਂ ਦੀ ਆਸ ਹੈ, ਹੋਰ ਕੁਝ ਆਸ ਨਹੀਂ।
ਕੋਈ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹੋ, ਸਮਾਜ ਸੇਵੀ ਸੰਸਥਾ ਨੂੰ ਕਹਿਣਾ ਚਾਹੁੰਦੇ ਹੋ ਕੁਛ?
ਸੰਸਥਾ ਨੂੰ ਆਸ ਇਹੀ ਹੈ ਵੀ ਸਾਡੀ ਕੋਈ ਮਦਦ ਕਰ ਸਕਦਾ ਕਰ ਦੇਵੇ, ਇਹੀ ਮਦਦ ਹੋ ਸਕਦੀ।
ਬੱਚੇ ਸਾਰੇ ਕੁਆਰੇ ਆ ਜਾਂ ਵਿਆਹ ਵੀ ਕੋਈ?
ਕੁਆਰੇ ਸਾਰੇ ਬੱਚੇ, ਬੇਟੀਆਂ ਵਿਆਹਣ ਵਾਲੀਆਂ। ਮੇਰੀ ਵੱਡੀ ਬੇਟੀ ਇੱਕ ਦੀ ਉਮਰ 21 ਸਾਲ ਹੈਗੀ, 22 ਸਾਲ ਦੀ ਹੈਗੀ। ਬੇਟਾ ਛੋਟਾ ਅਜੇ ਸੱਤਵੀਂ 'ਚ ਪੜ੍ਹਦਾ ਹੈਗਾ। ਤੇ ਐਸਾ ਹੀ ਕੋਈ ਟਾਈਮ ਚੱਲਿਆ ਹੈ।
ਬੱਚੇ ਵਿਆਹਣ ਤੱਕ ਦੇ ਹੋ ਗਏ, ਪਰ ਇਲਾਜ ਨੂੰ ਵੀ ਪੈਸੇ ਹੈ ਨਹੀਂ ਆਪਣੇ ਕੋਲ।
ਜੀ ਹਾਂ, ਬਿਲਕੁਲ।
ਕੋਈ ਅਪੀਲ ਕਰਦੇ ਹੋ ਫਿਰ ਕੈਮਰੇ ਵੱਲ ਦੇਖ ਕੇ?
ਅਪੀਲ ਇਹ ਹੈ ਕਿ ਸਾਡੀ ਮਦਦ ਕਰੇ ਵੀਰ, ਦਾ ਭਲਾ ਹੋਵੇ, ਤੁਹਾਡੇ ਵਰਗੀ ਸੰਸਥਾ ਨਾਲ ਕੋਈ ਨਾ ਕੋਈ ਦੇਖ ਕੇ ਸਾਡੀ ਮਦਦ ਕਰ ਸਕੇ, ਇਹੀ ਹੈ ਅਰਦਾਸ।
ਪਿੰਡ ਵਾਸੀ ਵੀ ਅੱਗੇ ਬਾਂਹ ਫੜ ਰਹੇ ਜੀ?
ਹਾਂ, ਪਿੰਡ ਵਾਸੀ ਨੇ ਕਿਹਾ ਆਪਾਂ ਫੜਨੀ ਜੀ, ਐਸੇ ਕੋਈ ਜਦ ਇੰਡਸਟਰੀ ਏਰੀਆ ਹੈ ਨਹੀਂ ਕਿ ਇੱਕ ਦੂਜੇ ਦੀ ਮਦਦ ਕਰੇ, ਆਪਣੇ ਜੋਗੇ ਹੀ ਹੈ ਜੀ ਜਿਹੜਾ।
ਸਾਰੇ ਆਪਣੇ।
ਆਪਣੇ ਜੋਗੇ।
ਤਾਂ ਗੱਲ ਜ਼ਿਆਦਾ ਲੰਬੀ ਕੀ ਕਰੀਏ।
ਵੱਡੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਆਹ ਸਾਡੇ ਗੁਆਂਢੀ ਹੈ ਨਿੱਕੂ।
ਨਿੱਕੂ ਹੋਣੀ।
ਨਿੱਕੂ ਹੋਣੀ, ਇਹਨਾਂ ਨੇ ਬੜੀ ਸਾਡੀ ਸਾਥ ਦਿੱਤਾ। ਦੇਖੋ, ਇਹਨਾਂ ਨੇ ਮੈਨੂੰ ਆ ਕੇ ਜਦ ਗੱਲ ਕੀਤੀ, ਗੱਲ ਕਰਨ ਤੋਂ ਬਾਅਦ ਨਾ ਮੇਰਾ ਮਤਲਬ ਜਿਹੜਾ ਅੰਦਰਲਾ ਖੂਨ ਸੀਗਾ ਵਧਿਆ ਵੀ ਮੇਰੀ ਬਾਂਹ ਫੜਨ ਵਾਲਾ ਵੀ ਕੋਈ ਹੈ। ਤੋ ਇਹਨਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਗੱਲਬਾਤ ਕਰਵਾਈ, ਤੇ ਹੁਣ ਪਰਮਾਤਮਾ ਜਾਣਦਾ ਜੋ ਹੈ। Thank you sir.
ਉਹ ਹੁਣ ਆਸ ਇੱਕ ਇੱਕ ਦੱਸ ਦਿਓ।
ਹਾਂਜੀ।
ਆਸ ਜਗੀ ਦਿਲ ਦੇ ਵਿੱਚ ਵੀ ਜੇਕਰ ਕੋਈ ਟੀਵੀ ਤੇ ਦੇਖੂਗਾ ਸਾਡੀ ਬਾਂਹ ਫੜੂਗਾ?
ਜਗੀ ਜੀ, ਤੁਹਾਡੇ ਥਰੂ ਜਗੀ ਦਾ ਮਤਲਬ ਇਹਨਾਂ ਨਾਲ ਗੱਲ ਕੀਤੀ, ਮੇਰੀ ਆਸ ਜਗੀ, ਸ਼ਾਇਦ ਸਾਡਾ ਵੀ ਹਜੇ ਦਾਣਾ ਪਾਣੀ ਰਹਿੰਦਾ ਹੈ।
ਓਏ ਹੋਏ। ਤਾਂ ਲਫ਼ਜ਼ ਸੁਣ ਲਿਓ, ਜਿਹੜਾ ਲਫ਼ਜ਼ ਇਹਨਾਂ ਨੇ ਲਾਸਟ ਵਿੱਚ ਕਿਹਾ ਉਹ ਲਫ਼ਜ਼ ਸੁਣ ਲਿਓ ਕਿ ਜਦੋਂ ਟੀਵੀ ਦੇ ਉੱਤੇ ਆਪਾਂ ਆਵਾਂਗੇ ਤਾਂ ਸਾਡੀ ਇੱਕ ਆਸ ਜ਼ਰੂਰ ਜਗੀ ਹੈ ਕਿ ਸਾਡੀ ਕੋਈ ਬਾਂਹ ਫੜੂਗਾ। ਸਾਨੂੰ ਇਹ ਆਸ ਜਗੀ ਆ, ਜਿਹੜਾ ਇਹਨਾਂ ਲਾਸਟ ਵਿੱਚ ਲਫ਼ਜ਼ ਕਿਹਾ ਉਹ ਲਫ਼ਜ਼ ਦਾ ਅਹਿਮੀਅਤ ਸਮਝਿਓ ਕਿ ਸਾਡਾ ਵੀ ਕੋਈ ਦਾਣਾ ਪਾਣੀ ਹਰੇ ਰਹਿੰਦਾ ਹੈ। ਅਜਿਹੇ ਲਫ਼ਜ਼ ਉਦੋਂ ਮੂੰਹ ਦੇ ਵਿੱਚੋਂ ਨਿਕਲਦੇ ਆ ਜਦੋਂ ਸਾਡੀ ਜਿਹੜੀ ਜੰਗ ਲੜਨ ਦੀ ਜਿਹੜੀ ਬਿਮਾਰੀ ਨਾਲ, ਇੱਕ ਗਰੀਬੀ ਨਾਲ, ਦੂਜੀ ਬਿਮਾਰੀ ਨਾਲ ਸਮਰੱਥਾ ਹੋਰ ਵੱਧ ਜਾਂਦੀ ਹੈ, ਕਿਉਂਕਿ ਆਸ ਜਾਗ ਜਾਂਦੀ ਹੈ ਕਿ ਸ਼ਾਇਦ ਕੋਈ ਆਊਗਾ ਹੁਣ ਸਾਡੀ ਬਾਂਹ ਫੜੂਗਾ। ਆਪਾਂ ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਜ਼ਰੂਰ ਕਰਾਂਗੇ। ਹਾਲਾਤ ਦੇਖ ਕੇ ਦਿਲ ਰੋਂਦਾ ਫਿਰ?
ਅੱਛਾ, ਤਾਂ ਪਹਿਲੇ ਰੋਣ ਲੱਗ ਪੈਂਦੇ। ਹੋਰ ਕਿਆ ਕਰਨਾ, ਇਹ 3 ਸਾਲ ਇਹਨੂੰ ਹੋ ਗਏ, 2 ਸਾਲ ਇਹਨੂੰ ਹੋ ਗਏ ਵਿਚਾਰੀ ਬੈਠੀ ਮੰਜੇ ਪਰ, ਬੱਚੇ ਕਿਸੇ ਕੰਮ ਨਹੀਂ ਕਰ ਸਕਦੇ।
ਰੋ ਨਾ ਤੁਸੀਂ, ਕੋਈ ਨਹੀਂ। ਅਕਾਲ ਪੁਰਖ ਬੜਾ ਬੇਅੰਤ ਹੈ, ਪਤਾ ਨਹੀਂ ਕਿਹੜਾ ਤੁਹਾਡੀ ਬਾਂਹ ਫੜ ਲੂ ਦੇਖ ਕੇ, ਕਿਹੜਾ ਸੰਸਥਾ ਤੁਹਾਡੇ ਨਾਲ ਖੜ ਜੂਗਾ। ਅਪੀਲ ਕਰਦੇ ਹੋ ਤੁਸੀਂ?
ਅਸੀਂ ਤਾਂ ਬਸ ਇਹੀ ਕਰਾਂਗੇ ਜੀ ਵੀ ਇਹਦੇ ਵਿਚਾਰੇ ਦੇ ਘਰ ਕੋਈ ਕਿਰਪਾ ਸਾਡੇ ਪਰ। ਸਾਡੇ ਤਾਂ ਆਪਣੇ ਹਾਲਾਤ ਖਰਾਬ ਹੈ, ਦੇਖੋ ਅੰਦਰ ਸਾਰਾ ਮਕਾਨ ਫਟਿਆ ਪਿਆ। ਅਸੀਂ ਤਾਂ ਕੀ ਕਰ ਸਕਦੇ ਕਿਸੇ ਨੂੰ ਮਦਦ।
ਤਾਂ ਸਮਾਜ ਸੇਵੀ ਸੰਸਥਾ ਨੂੰ ਹੁਣ ਅਸੀਂ ਅਪੀਲ ਕਰਦੇ ਹਾਂ, ਇਸ ਭੈਣ ਵੱਲ ਦੇਖ ਲਿਓ, ਉਸ ਭਰਾ ਵੱਲ ਦੇਖ ਲਿਓ ਕਿ ਜਿਨ੍ਹਾਂ ਨੇ ਸਿਰਫ ਤੇ ਸਿਰਫ, ਕਿਉਂਕਿ ਸਰਕਾਰਾਂ ਸਿਰਫ ਵੋਟਾਂ ਤੱਕ ਹੁੰਦੀਆਂ ਨੇ, ਸਰਕਾਰ ਭਾਵੇਂ ਕੋਈ ਹੋਵੇ, ਵੋਟਾਂ ਲੈ ਕੇ ਚਲੀ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਹਾਲਾਤ ਜਾਣਨ ਦੇ ਲਈ ਕੋਈ ਨਹੀਂ ਆਉਂਦਾ। ਤਾਂ ਇਹਨਾਂ ਦੇ ਹਾਲਾਤ ਅੱਜ ਤੁਸੀਂ ਦੇਖ ਲਿਓ ਤੇ ਇਹਨਾਂ ਦੀ ਜਿਹੜੀ ਆਸ ਹੈ ਉਹ ਵੀ ਹੁਣ ਤੁਹਾਡੇ ਤੇ ਹੀ ਹੈ। ਚਾਹੁੰਦੇ ਆ ਕਿ ਕੋਈ ਦਾਨੀ ਸੱਜਣ ਆਵੇ, ਕੋਈ ਸੰਸਥਾ ਆਵੇ, ਕੋਈ ਅਜਿਹੀ ਜਿਹੜੀ ਪਾਰਟੀ ਨਿਕਲ ਕੇ ਸਾਹਮਣੇ ਆਵੇ ਜੋ ਮਨੁੱਖਤਾ ਦਾ ਦਰਦ ਰੱਖਦੀ ਆ, ਜੋ ਦਰਦ ਰੱਖਦੀ ਆ ਕਿਸੇ ਜ਼ਿੰਦਗੀ ਦਾ, ਜੋ ਜਾਣਨਾ ਚਾਹੁੰਦੀ ਆ ਕਿ ਜ਼ਿੰਦਗੀ ਦੀ ਕੀਮਤ ਕੀ ਹੁੰਦੀ ਆ, ਜੋ ਦੱਸਦੀ ਆ, ਉਹ ਸਾਰੀਆਂ ਤਮਾਮ ਚੀਜ਼ਾਂ ਇਸ ਘਰ ਦੇ ਵਿੱਚ ਦੇਖ ਸਕਦੇ ਹੋ। ਕਿਉਂਕਿ ਹਾਲਾਤ ਆ ਵੀ ਦਿਖਾ ਦਿਓ ਪਹਿਲਾਂ, ਹਾਲਾਤ ਆ ਨੇ, ਘਰਾਂ ਦੇ ਉੱਤੇ ਸਿਰਫ ਤਰਪਾਲਾਂ ਪਾ ਕੇ ਜੀਵਨ ਜਿਹੜਾ ਬਸਰ ਕਰ ਰਹੇ ਨੇ। ਜੇ ਦੂਜੇ ਪਾਸੇ ਘੁਮਾ ਦਈਏ ਤਾਂ ਤਰਪਾਲਾਂ ਹੀ, ਉਧਰ ਵੀ ਪਿਛਲੇ ਪਾਸੇ ਵੀ ਦਿਖਾ ਦਿਓ ਕਿ ਸਿਰਫ ਤਰਪਾਲਾਂ ਦੇ ਸਹਾਰੇ ਜ਼ਿੰਦਗੀ ਕੱਟ ਰਹੇ ਨੇ ਇਹ ਵਿਚਾਰੇ। ਤੇ ਜਿਨ੍ਹਾਂ ਦੀ ਹੁਣ ਆਸ ਸਿਰਫ ਤੇ ਸਿਰਫ ਉਹਨਾਂ ਸਮਾਜ ਸੇਵੀ ਸੰਸਥਾ ਦੇ ਉੱਤੇ ਆ, ਉਹਨਾਂ ਲੋਕਾਂ ਦੇ ਉੱਤੇ ਆ ਜੋ ਦਾਨੀ ਸੱਜਣ ਹੁੰਦੇ ਨੇ, ਜੋ ਬਾਂਹ ਫੜਦੇ ਨੇ। ਤੇ ਆਪਾਂ ਆਪਣੇ ਚੈਨਲ ਦੇ ਜ਼ਰੀਏ ਇੱਕ ਅਪੀਲ ਹੱਥ ਜੋੜ ਕੇ ਕਰਦੇ ਆ ਸਮਾਜ ਸੇਵੀ ਸੰਸਥਾ ਨੂੰ ਵੀ ਕਿ ਆਓ ਕੋਈ ਇਹਨਾਂ ਦੀ ਬਾਂਹ ਫੜੋ, ਤਾਂ ਜੋ ਜਿਹੜੇ ਇਹਨਾਂ ਦੇ ਲਫ਼ਜ਼ ਸੀ ਕਿ ਸ਼ਾਇਦ ਸਾਡਾ ਦਾਣਾ ਪਾਣੀ ਹਾਲੇ ਬਾਕੀ ਹੈ, ਇਹ ਸ਼ਬਦ ਪੂਰੇ ਕਰ ਦਿਓ, ਕਿਤੇ ਸ਼ਬਦ ਤੋੜ ਨਾ ਦਿਓ। ਆਪਣੇ ਸਹਿਯੋਗੀ ਸੰਦੀਪ ਦੇ ਨਾਲ ਭਗਵੰਤ ਸਿੰਘ ਮਟੋ, ਲਿਵਿੰਗ ਇੰਡੀਆ, ਸ਼੍ਰੀ ਅਨੰਦਪੁਰ ਸਾਹਿਬ।